ਚਾਰ ਸੌ ਫੁੱਟ ਉੱਚਾ ਜਿਹੜਾ ਇਸ ਵਕਤ ਟਾ/ਵਰ ਹੈ ਔਰ ਉਸ ਟਾ/ਵਰ ਤੇ ਬਹਿਣਾ ਕਿੰਨਾ ਮੁਸ਼ਕਲ ਹੋਏਗਾ, ਇਹ ਤੁਸੀਂ ਅੰਦਾਜ਼ਾ ਲਾ ਹੀ ਸਕਦੇ ਹੋ। ਕੀ ਸਿੱਖ ਪੰਥ ਦੇ ਨੁਮਾਇੰਦਿਆਂ ਨੂੰ ਨਹੀਂ ਚਾਹੀਦਾ ਕਿ ਇੱਥੇ ਵੀ ਆ ਕੇ ਹਾਜ਼ਰੀ ਭਰਨ?
ਮੈਨੂੰ ਇਹ ਡਿਊਟੀ ਲਾਈ ਹੈ ਬਾਜਾਂ ਵਾਲੇ ਪਿਤਾ ਨੇ, ਮੈਂ ਉਹ ਨਿਭਾ ਰਿਹਾ। ਜਿਹੜੀ ਆਪਾਂ ਜਾਨ ਵਾਰਨੀ ਹੈ, ਉਹ ਗੁਰੂ ਦੇ ਪਿਆਰ ਦੇ ਵਿੱਚ ਵਾਰਨੀ ਹੈ। ਸਰਕਾਰਾਂ ਦਾ ਨਾਸ਼ ਕਰਨਾ ਬਾਜਾਂ ਵਾਲੇ ਪਿਤਾ ਨੇ ਆਪ, ਕਿਉਂਕਿ ਆਪਾਂ ਨੂੰ ਬਾਜਾਂ ਵਾਲੇ ਪਿਤਾ ਤੇ ਭਰੋਸਾ ਹੈ। ਜਦੋਂ ਸਾਰਾ ਪਰਿਵਾਰ ਵਾਰ ਕੇ ਬਾਜਾਂ ਵਾਲੇ ਪਿਤਾ ਜੀ ਨਾਲ ਦੇ ਸਿੰਘਾਂ ਨੂੰ ਸ਼ਹੀਦ ਕਰਵਾ ਕੇ ਭਾਣਾ ਮੰਨ ਕੇ ਮਾਛੀਵਾੜੇ ਦੇ ਜੰਗਲਾਂ ਵਿੱਚ ਹੋ ਕੇ ਪਿੰਡਾਂ ਵਿੱਚ ਵੜੇ ਸੀ ਤਾਂ ਲੋਕਾਂ ਨੇ ਭੈਣ ਮੇਰੀ ਇਹ ਦਰਵਾਜ਼ੇ ਲਾ ਲਏ ਸੀ ਵੀ ਮੌਕੇ ਦੀਆਂ ਮੁਗਲ ਸਰਕਾਰਾਂ ਕਿਤੇ ਸਾਨੂੰ ਵੀ ਨਾ ਕਤਲ ਕਰ ਦੇਣ ਜੇ ਗੁਰੂ ਸਾਹਿਬ ਨੂੰ ਸ਼ਰਨ ਦੇ ਦਿੱਤੀ।
ਜੀ,
ਦੇਖੋ, ਮੈਂ ਤਾਂ ਮੈਂ ਤਾਂ ਕਦੇ ਵੀ ਨਹੀਂ ਕਿਹਾ ਹੈਗਾ ਵੀ ਤੁਸੀਂ ਮੇਰੀ ਜਾਨ ਬਚਾ ਲਓ, ਵੀ ਮੈਨੂੰ ਉਰੇ ਖਤਰਾ ਹੈ ਜੀ, ਆਹ ਵਾ। ਮੇਰੀ ਜਾਨ ਤਾਂ ਮੈਂ ਗੁਰੂ ਨੂੰ ਕੁਰਬਾਨ ਕਰਕੇ ਹੀ ਬੈਠਿਆ, ਮੌਤ ਕਬੂਲ ਕਰਕੇ ਹੀ ਬੈਠਿਆ। ਜਿੰਦ ਜਾਂਦੀ ਹੈ ਜਾਵੇ।
ਤੁਸੀਂ ਭਾਵੁਕ ਨਾ ਹੋਵੋ, ਕੌਮ ਨੂੰ ਤਾਂ ਤੁਸੀਂ ਆਪਣਾ ਸੁਨੇਹਾ ਦੇ ਰਹੇ ਹੋ। ਹੁਣ ਇਹ ਕੌਮ ਦਾ ਫਰਜ਼ ਬਣਦਾ ਹੈ ਕਿ ਉਹ ਕਿੰਨਾ ਕੁ ਸੁਹਿਰਦ ਹੈ ਇਸ ਮਸਲੇ ਨੂੰ ਲੈ ਕੇ।
ਆ ਸਰਕਾਰਾਂ ਚਾਹੁੰਦੀਆਂ ਨੇ ਵੀ ਸਿੱਖ ਅਵੇਸਲੇ ਹੋਣ, ਆਪਣੇ ਗੁਰੂ ਪ੍ਰਤੀ ਇਮਾਨਦਾਰ ਨਾ ਹੋਣ, ਸਰਕਾਰਾਂ ਚਾਹੁੰਦੀਆਂ ਨੇ। ਪਰ ਹੁਣ ਸਿੱਖ ਕੀ ਚਾਹੁੰਦੇ ਨੇ? ਜੋ ਆਪਣੇ ਆਪ ਨੂੰ ਸਿੰਘ ਕਹਾਉਂਦੇ ਨੇ, ਕੌਰ ਕਹਾਉਂਦੇ ਨੇ, ਭਾਈ ਉਹ ਗੁਰੂ ਪ੍ਰਤੀ ਕਿੰਨੇ ਕੁ ਇਮਾਨਦਾਰ ਨੇ, ਉਹ ਗੁਰੂ ਨੂੰ ਆਪਣਾ ਅੱਗੇ ਆ ਕੇ ਦਿਖਾਉਣ। ਭਾਈ ਡੱਲੇਵਾਲ ਕੋਲ ਅੱਜ ਉਹ ਮਰਨ ਵਰਤ ਤੇ ਬੈਠੇ ਆ, ਇਹ ਜਾਂਦੇ ਨੇ ਉੱਥੇ ਰਾਜਨੀਤੀ ਕਰਨ। ਭੈਣ ਮੇਰੀਏ ਇਹ ਆਪਾਂ ਨੂੰ ਸਮਝਣਾ ਪਊਗਾ।
ਜੀ, ਹੂੰ
ਜਿੰਨੇ ਵੀ ਉੱਥੇ ਟੋਲੇ ਜਾ ਰਹੇ ਨੇ ਇਕੱਠ ਲੈ ਲੈ ਕੇ, ਉਹ ਸਾਰੇ ਰਾਜਨੀਤੀ ਕਰਨ ਜਾ ਰਹੇ ਨੇ, ਫੋਟੋਆਂ ਖਿਚਾਉਣ ਜਾ ਰਹੇ ਨੇ, ਵੀਡੀਓਗ੍ਰਾਫੀ ਕਰਨ ਕਰਕੇ ਲੋਕਾਂ ਨੂੰ ਦਿਖਾਉਂਦੇ ਨੇ ਵੀ ਆਹ ਦੇਖੋ ਜੀ ਅਸੀਂ ਹਾਜ਼ਰੀ ਲਵਾਈ ਭਾਈ ਡੱਲੇਵਾਲ ਕੋਲ।
ਹੂੰ
ਪੰਥ ਨਾਲੇ ਇਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ।
ਸੰਗਤ ਜੀ, ਤੁਸੀਂ ਦੇਖ ਰਹੇ ਹੋ ਇੱਕ ਸੁਨੇਹਾ ਚੈਨਲ ਤੇ ਮੈਂ ਹਰਜੀਤ ਕੌਰ। ਅਸੀਂ ਸਮਾਣਾ ਪਹੁੰਚੇ ਹੋਏ ਹਾਂ। ਭਾਈ ਗੁਰਜੀਤ ਸਿੰਘ ਜੀ ਜਿੱਥੇ ਮੋਰਚਾ ਲਾਇਆ ਹੋਇਆ, ਦੋ ਮਹੀਨਿਆਂ ਤੋਂ ਉੱਪਰ ਹੋ ਗਏ ਨੇ, ਟਾ/ਵਰ ਦੇ ਉੱਪਰ ਚੜੇ ਹੋਏ ਨੇ। ਤੇ ਚੜੇ ਵੀ ਕਾਹਦੇ ਲਈ ਨੇ? ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਹੋ ਰਹੀਆਂ ਬੇਅਦਬੀਆਂ ਤੇ ਕਾਨੂੰਨ ਬਣਾਉਣ ਦੇ ਲਈ। ਜਿਹੜਾ ਸਮਾਣਾ ਮੋਰਚਾ ਲੱਗਾ ਹੋਇਆ, ਜੋ ਕਿ ਖਨੌਰੀ ਤੋਂ ਸਿਰਫ ਚਾਲੀ ਕਿਲੋਮੀਟਰ ਦੀ ਦੂਰੀ ਤੇ ਹੈ। ਭਾਈ ਜਗਜੀਤ ਸਿੰਘ ਜੀ ਡੱਲੇਵਾਲ ਜਿੱਥੇ ਕਿਸਾਨ ਆਗੂ ਖਨੌਰੀ ਬੈਠੇ ਹੋਏ ਨੇ, ਮਰਨ ਵਰਤ ਤੇ ਬੈਠੇ ਨੇ, ਕੁੱਲ ਸੰਸਾਰ ਉਹਨਾਂ ਨੂੰ ਦੇਖ ਰਿਹਾ ਹੈ। ਇਹ ਵੀ ਹੈ ਕਿ ਉੱਥੇ ਮਿਲਣ ਵੀ ਪਹੁੰਚ ਰਹੇ ਨੇ, ਪਰ ਚਾਲੀ ਕਿਲੋਮੀਟਰ ਦੀ ਦੂਰੀ ਤੇ ਭਾਈ ਗੁਰਜੀਤ ਸਿੰਘ ਜੀ ਵੀ ਨੇ ਜਿਹੜੇ ਕਿ ਟਾ/ਵਰ ਤੇ ਚੜੇ ਹੋਏ ਨੇ, ਜਿਹੜਾ ਕਿ ਤੁਸੀਂ ਦੇਖ ਸਕਦੇ ਹੋ ਚਾਰ ਸੌ ਮੀਟਰ ਉੱਚਾ ਕਹਿ। ਉਹ ਭਾਈ ਗੁਰਜੀਤ ਸਿੰਘ ਜੀ ਤਾਂ ਆਪਣਾ ਫਰਜ਼ ਨਿਭਾ ਰਹੇ ਨੇ, ਟਾ/ਵਰ ਤੇ ਚੜੇ ਹੋਏ ਨੇ। ਕਹਿੰਦੇ ਜੇ ਮਰਨ ਤੇ ਹੀ ਇਕੱਠੇ ਹੁੰਦੇ ਹੋ ਤਾਂ ਉਹ ਵੀ ਕਰ ਦਿੰਨੇ ਆ, ਪਰ ਇਹ ਹੁਣ ਕੌਮ ਨੂੰ ਸੋਚਣਾ ਪਏਗਾ, ਕੌਮ ਸੁਹਿਰਦ ਹੋਵੇ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜੇ ਬੇਅਦਬੀ ਦਾ ਕਾਨੂੰਨ ਬਣਾਉਣਾ ਤਾਂ ਇੱਕ ਮਿੰਟ 'ਚ ਕਾਨੂੰਨ ਬਣ ਸਕਦਾ ਆ, ਜੇ ਤੁਸੀਂ ਇੱਕ ਥਾਂ ਇਕੱਠੇ ਹੋ ਜਾਓ। ਸਕਦੇ ਪਰ ਚਾਰ ਸੌ ਫੁੱਟ ਉੱਚਾ ਜਿਹੜਾ ਇਸ ਵਕਤ ਟਾ/ਵਰ ਹੈ ਔਰ ਉਸ ਟਾ/ਵਰ ਤੇ ਬਹਿਣਾ ਕਿੰਨਾ ਮੁਸ਼ਕਲ ਹੋਏਗਾ ਇਹ ਤੁਸੀਂ ਅੰਦਾਜ਼ਾ ਲਾ ਹੀ ਸਕਦੇ ਹੋ। ਜਿੱਥੇ ਰੇਡੀਏਸ਼ਨ ਪੈਂਦੀਆਂ ਨੇ, ਸਰੀਰ ਨੂੰ ਖਤਰਾ ਆ ਤੇ ਪੋਹ ਦਾ ਮਹੀਨਾ ਆ ਤੇ ਕੜਕਦੀ ਸਰਦੀ ਆ, ਫਿਰ ਵੀ ਵੀਰ ਉੱਪਰ ਹੌਸਲੇ ਨਾਲ ਬੈਠੇ ਨੇ ਕਿ ਸਾਡੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਹੋ ਰਹੀਆਂ ਬੇਅਦਬੀਆਂ ਤੇ ਕਾਨੂੰਨ ਬਣ ਜਾਵੇ। ਇਹ ਮਸਲਾ ਇਕੱਲੇ ਗੁਰਜੀਤ ਸਿੰਘ ਦਾ ਨਹੀਂ, ਪੂਰੇ ਸੰਸਾਰ ਸਿੱਖ ਪੰਥ ਦਾ ਮਸਲਾ ਹੈ। ਕੀ ਸਿੱਖ ਪੰਥ ਦੇ ਨੁਮਾਇੰਦਿਆਂ ਨੂੰ ਨਹੀਂ ਚਾਹੀਦਾ ਕਿ ਇੱਥੇ ਵੀ ਆ ਕੇ ਹਾਜ਼ਰੀ ਭਰਨ, ਇੱਥੇ ਵੀ ਉਹਨਾਂ ਦਾ ਸਾਥ ਦੇਣ? ਗੱਲਬਾਤ ਵੀ ਕਰਾਂਗੇ, ਸਾਡੇ ਨਾਲ ਉਹ ਵੀ ਵੀਰ ਨੇ ਜਿਹੜੇ ਕਿ ਉੱਪਰ ਹੀ ਉਹਨਾਂ ਨੂੰ ਰਾਸ਼ਨ ਪਾਣੀ, ਚਾਹ ਜੋ ਵੀ ਉਹਨਾਂ ਨੂੰ ਛਕਣਾ ਹੁੰਦਾ ਉਹ ਦੇ ਕੇ ਆਉਂਦੇ ਨੇ। ਵੀਰ ਲਾਡੀ ਜੀ ਮੌਜੂਦ ਹੈ ਜਿਹੜੇ ਇੱਥੋਂ ਦੇ ਸਾਰੇ ਮੋਰਚੇ ਨੂੰ ਵੀ ਦੇਖਦੇ ਨੇ। ਇੱਥੇ ਸਾਡੇ ਨਾਲ ਬਾਪੂ ਜੀ ਆ, ਧਰਮੀ ਫੌਜੀ ਨੇ ਵੀ, ਜਿਹੜੇ ਕਿ ਇੱਥੋਂ ਦਾ ਸਾਰਾ ਸਕੱਤਰ ਦਾ ਕੰਮ ਜਿਹੜਾ ਉਹ ਸਾਂਭਦੇ ਨੇ। ਇਹ ਵੀ ਵੀਰ ਡਟੇ ਹੋਏ ਨੇ, ਇਹ ਵੀ ਕਹਿੰਦੇ ਨੇ ਕਿ ਸਾਡੇ ਧਰਮ ਦੇ ਮੋਰਚਾ ਹੈਗਾ, ਅਸੀਂ ਇਸ ਮੋਰਚੇ ਦੇ ਵਿੱਚ ਆਪਣੀ ਸ਼ਮੂਲੀਅਤ ਕਰਨੀ ਆ। ਪਰ ਭਾਈ ਗੁਰਜੀਤ ਸਿੰਘ ਨਾਲ ਜ਼ਰੂਰ ਗੱਲ ਕਰਾਂਗੇ। ਦੋ ਮਹੀਨਿਆਂ ਤੋਂ ਉੱਪਰ ਚੜੇ ਨੇ, ਹਾਲਾਂਕਿ ਹਰ ਵਕਤ ਕੌਮ ਨੂੰ ਸੁਨੇਹਾ ਦਿੰਦੇ ਨੇ ਕਿ ਅਸੀਂ ਇਕੱਠੇ ਹੋ ਜਾਈਏ, ਇਕੱਠੇ ਹੋਣ ਨਾਲ ਹੀ ਮਸਲੇ ਹੱਲ ਹੋਣੇ ਨੇ। ਗੱਲਬਾਤ ਵੀ ਕਰਾਂਗੇ। ਵੀਰ ਲਾਡੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਪਹਿਲਾਂ ਤਾਂ ਤੁਹਾਡੇ ਬਹੁਤ ਧੰਨਵਾਦੀ ਹਾਂ, ਤੁਹਾਡੇ ਚੈਨਲ ਦੇ ਜਿਹੜੇ ਤੁਸੀਂ ਇੱਥੇ ਇੰਟਰਵਿਊ ਲੈਣ ਆਏ। ਬਹੁਤ ਹੋਰ ਵੀ ਚੈਨਲ ਨੇ ਜਿਹੜੇ ਅਜੇ ਤੱਕ ਇੱਥੇ ਨਹੀਂ ਪਹੁੰਚੇ, ਜਿਹੜੇ ਸਿੱਖਾਂ ਦੇ ਮੇਨ ਚੈਨਲ ਲਾ ਲਓ ਤੁਸੀਂ।
ਜੀ
ਤੁਹਾਡਾ ਇੱਕ ਸੁਨੇਹਾ ਚੈਨਲ ਦਾ ਬਹੁਤ ਅਸੀਂ ਧੰਨਵਾਦ ਕਰਦੇ
ਵੀਰ, ਦੋ ਮਹੀਨੇ ਤੋਂ ਉੱਪਰ ਟਾਈਮ ਹੋ ਗਿਆ ਭਾਈ ਗੁਰਜੀਤ ਸਿੰਘ ਜੀ ਉੱਪਰ ਚੜੇ ਆ। ਸੰਗਤ ਨੇ ਕਈ ਵਾਰ ਅਪੀਲ ਵੀ ਕੀਤੀ ਕਿ ਤੁਸੀਂ ਥੱਲੇ ਆ ਜਾਓ, ਆਪਾਂ ਮਸਲਾ ਰਲ ਕੇ ਹੱਲ ਕਰ ਲੈਂਦੇ ਆ, ਪਰ ਵੀਰ ਕਹਿੰਦੇ ਜੇ ਮੈਂ ਥੱਲੇ ਆ ਗਿਆ ਤਾਂ ਪ੍ਰਭਾਵ ਨਹੀਂ ਪੈਣਾ ਕਿਤੇ ਨਾ ਕਿਤੇ।
ਜੀ।
ਪਰ ਹੁਣ ਕੀ ਹਾਲਾਤ ਨੇ ਮੋਰਚੇ ਦੇ ਵੀ, ਕੀ ਸੰਗਤ ਪਹੁੰਚਦੀ ਆ, ਕੀ ਹਾਲਾਤ ਨੇ?
ਸੰਗਤ ਤਾਂ ਬਹੁਤ ਘੱਟ ਆ, ਮੈਂ ਕਹਿੰਦਾ ਕਿ ਇੰਨੀ ਪਹਿਲੋਂ ਇਕੱਠ ਬਹੁਤ ਵਧੀਆ ਹੋਇਆ, ਹੁਣ ਇੰਨੀ ਜ਼ਿਆਦਾ ਸੰਗਤ ਕਿਉਂ ਇਲਾਕੇ ਦੀ ਜਿਹੜੀ ਇੱਥੋਂ ਦੀ ਸਮਾਣੇ ਦੀ ਸੰਗਤ ਆ ਬਹੁਤ ਘੱਟ ਪਹੁੰਚ ਰਹੀ ਹੈ। ਸੋ ਬਾਕੀ ਅਸੀਂ ਤਾਂ ਤੁਹਾਡੇ ਚੈਨਲ ਦੇ ਜ਼ਰੀਏ ਇਹ ਵੀ ਕਹਿਣਾ ਚਾਹੁੰਦੇ ਹਾਂ, ਜਿੰਨੀਆਂ ਵੀ ਸਿੱਖ ਸੰਗਤਾਂ ਨੇ ਆਪਣੀਆਂ, ਜਿੰਨੀਆਂ ਸੰਪਰਦਾਵਾਂ ਨੇ, ਸੰਤ ਸਮਾਜ ਨੇ, ਹਨਾ, ਉਹਨਾਂ ਨੂੰ ਵੀ ਇੱਥੇ ਪਹੁੰਚਣਾ ਚਾਹੀਦਾ। ਕਿਉਂ ਬਹੁਤ ਇਹ ਇੱਕ ਜਿਹੜਾ ਆ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਉਹ ਆ ਅ, ਮੋਰਚਾ ਆ।
ਸਾਰੇ ਕੰਮ ਬਾਅਦ ਚ ਹੋ ਸਕਦੇ ਨੇ, ਪਹਿਲਾਂ ਇਹ ਜਿਹੜਾ ਕੰਮ ਹੋ ਸਕਦਾ।
ਬਾਅਦ ਚ ਹੋ ਸਕਦੇ ਆ। ਪਹਿਲ ਹਾਂ, ਜੇ ਆਪਣੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਨਹੀਂ ਆਪਾਂ ਬਚਾ ਸਕਦੇ ਹਨਾ, ਇਹਦੇ ਵਾਸਤੇ ਆਪਾਂ ਕਾਨੂੰਨ ਨਹੀਂ ਬਣਾ ਸਕਦੇ, ਤੇ ਹੋਰ ਦੱਸੋ ਕੀ ਕਰਾਂਗੇ? ਇਹ ਤੋਂ ਉੱਪਰ ਕੋਈ ਚੀਜ਼ ਹੀ ਨਹੀਂ ਸਾਡੀ।
ਭਾਈ ਗੁਰਜੀਤ ਸਿੰਘ ਨਾਲ ਵੀ ਅਸੀਂ ਗੱਲ ਕਰਨਾ ਚਾਹੁੰਦੇ ਹਾਂ ਕਿ ਕੀ ਹਾਲਾਤ ਨੇ ਉਹਨਾਂ ਦੇ। ਇਸ ਵਕਤ ਠੰਡ ਬਹੁਤ ਜ਼ਿਆਦਾ ਹੋ ਗਈ ਹੈ, ਤਾਂ ਕੀ ਮਤਲਬ ਕਿ ਉਹਨਾਂ ਤੇ ਅਸਰ ਪੈ ਰਿਹਾ ਇਸ ਠੰਡ ਦਾ, ਇਹ ਰੇਡੀਏਸ਼ਨ ਦਾ?
ਬਹੁਤ ਜ਼ਿਆਦਾ। ਮੈਂ ਉਹਨਾਂ ਨੂੰ ਕਾਲ ਲਾਉਂਦਾ।
ਜੀ ਬਿਲਕੁਲ, ਗੁਰਜੀਤ ਸਿੰਘ ਜੀ ਨਾਲ ਗੱਲਬਾਤ ਕਰਾਂਗੇ। ਵੀਰ ਗੁਰਜੀਤ ਸਿੰਘ ਜੀ ਨੇ ਫੋਨ ਤੇ ਜਿਹੜੀ ਉਹ ਸਾਡੇ ਨਾਲ ਗੱਲ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤੁਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ
ਵਾਹਿਗੁਰੂ
ਵੀਰ ਜੀ, ਦੋ ਮਹੀਨਿਆਂ ਤੋਂ ਉੱਪਰ ਟਾਈਮ ਹੋ ਗਿਆ ਤੁਹਾਨੂੰ ਬੈਠਿਆਂ ਹੋਇਆਂ, ਤਾਂ ਹੁਣ ਕੀ ਹਾਲਾਤ ਨੇ ਤੁਹਾਡੇ? ਜਿੱਥੇ ਠੰਡ ਬਹੁਤ ਜ਼ਿਆਦਾ ਹੋ ਗਈ, ਉੱਥੇ ਹੀ ਰੇਡੀਏਸ਼ਨ ਦਾ ਵੀ ਖਤਰਾ ਹੈ ਕਿ ਜਿਹੜੀ ਰੇਡੀਏਸ਼ਨ ਦੀਆਂ ਕਿਰਨਾਂ ਹੈਗੀਆਂ ਉਹ ਕਿਤੇ ਨਾ ਕਿਤੇ ਤੁਹਾਡੇ ਸਰੀਰ ਤੇ ਪੈ ਰਹੀਆਂ ਹੋਣਗੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਭੈਣ ਜੀ, ਮੈਂ ਤਾਂ ਬਾਜਾਂ ਵਾਲੇ ਪਿਤਾ ਦਾ ਕਰਜ਼ ਉਤਾਰ ਰਿਹਾ, ਮੈਨੂੰ ਇਹ ਰੇਡੀਏਸ਼ਨਾਂ ਦਾ ਜਾਂ ਮੇਰੇ ਸਰੀਰ ਦੀ ਮੈਨੂੰ ਕੋਈ ਫਿਕਰ ਨਹੀਂ।
ਹੂੰ ਜੀ।
ਜੋ ਗੁਰੂ ਸਾਹਿਬ ਨੇ ਡਿਊਟੀ ਲਾਈ ਹੈ ਉਹ ਇਮਾਨਦਾਰੀ ਨਾਲ ਨਿਭਾ ਰਿਹਾ।
ਜੀ ਪਰ ਠੰਡ ਬਹੁਤ ਜ਼ਿਆਦਾ ਹੈ ਵੀਰ ਜੀ, ਤੇ ਇਹ ਜਿਹੜੀ ਰੇਡੀਏਸ਼ਨ ਹੈ ਤੁਹਾਡੀ ਬਾਡੀ ਨੂੰ ਬਹੁਤ ਇਫੈਕਟ ਕਰ ਰਹੀਆਂ ਹੋਣੀਆਂ।
ਚਲੋ ਜੀ, ਹੁਣ ਮੌਜ ਹੈ ਵਾਹਿਗੁਰੂ ਦੀ, ਉਹ ਸਾਂਭ ਰਹੇ ਨੇ ਆਪੇ ਬਾਜਾਂ ਵਾਲੇ ਪਿਤਾ ਜੀ। ਸਰੀਰ ਤਾਂ ਇਹ ਮਿੱਟੀ ਸਰੀਰ ਹੈ, ਇਹਨੇ ਤਾਂ ਆਪਣੀ ਢਿੱਲ ਮੱਠ ਦਿਖਾਉਣੀ ਓ ਹੈ। ਸ਼ੂਗਰ ਵੱਧ ਗਿਆ, ਹੋਰ ਵੀ ਬਹੁਤ ਪ੍ਰੋਬਲਮ ਆਈਆਂ ਨੇ, ਪਰਸੋਂ ਚੌਥੇ ਟੈਸਟ ਹੋਏ, ਸਰੀਰ ਬੇਹੋਸ਼ੀ ਦੀ ਹਾਲਤ 'ਚ ਵੀ ਰਿਹਾ ਤਿੰਨ ਚਾਰ ਘੰਟੇ।
ਜੀ। ਜੀ।
ਤਾਂ ਉਹ ਮੌਜ ਹੈ ਵਾਹਿਗੁਰੂ ਦੀ, ਆਪਾਂ ਡੋਲਦੇ ਨਹੀਂ ਕਿਉਂਕਿ ਆਪਾਂ ਬਾਜਾਂ ਵਾਲੇ ਦੇ ਪੁੱਤ। ਤਾਂ ਕਰਜ਼ ਉਤਾਰ ਰਹੇ ਹਾਂ ਬਾਜਾਂ ਵਾਲੇ ਪਿਤਾ ਦਾ, ਜਿੰਨਾ ਚਿਰ ਗੁਰੂ ਸਾਹਿਬ ਨੇ ਸਵਾਸ ਬਖਸ਼ੇ ਹੈ।
ਟੈਸਟਾਂ ਦੇ ਵਿੱਚ
ਜੇ ਕਰਜ਼ ਦਾ ਵਿਆਜ ਉਤਾਰਦੇ ਰਹਾਂਗੇ ਜੋ ਬਾਜਾਂ ਵਾਲੇ ਪਿਤਾ ਜੀ ਆਪਣੇ ਸਿਰ ਸਿੱਖਾਂ ਦੇ ਚੜ੍ਹ ਗਏ, ਤਾਂ ਬਾਜਾਂ ਵਾਲੇ ਪਿਤਾ ਜੀ ਦੇ ਤਾਂ ਹਿਰਦੇ ਦੇ ਵਿੱਚ ਸਾਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਸਦੀ ਸੀ, ਤਾਂ ਹੀ ਉਹਨਾਂ ਨੇ ਪਰਿਵਾਰ ਵਾਰ ਕੇ ਵੀ ਗੁਰੂ ਗ੍ਰੰਥ ਸਾਹਿਬ ਦੀ ਉਸਾਰੀ ਕਰਾਤੀ ਸੀ। ਤੁਸੀਂ ਆਪੇ ਭੈਣੇ ਤੁਹਾਨੂੰ ਤਾਂ ਪਤਾ ਹੀ ਹੈ ਸਾਰਾ।
ਬਿਲਕੁਲ, ਉਹਨਾਂ ਦੇ ਨਾਲ ਲੜ ਲਾਇਆ ਸਾਨੂੰ।
ਤਾਂ ਹਾਂ, ਅੱਜ ਉਸੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਹੈ ਤਾਂ ਬਾਜਾਂ ਵਾਲੇ ਪਿਤਾ ਜੀ ਦੇਖ ਨਹੀਂ ਸਕਦੇ ਇਸ ਚੀਜ਼ ਨੂੰ। ਤਾਂ ਆਪਣੀ ਸਿੱਖਾਂ ਦੀ ਬਹੁਤ ਨਾਮੋਸ਼ੀ ਦੀ ਗੱਲ ਹੈ, ਆਪਾਂ ਆਪਦੇ ਪਿਓ ਨੂੰ ਭੁੱਲ ਚੁੱਕੇ ਗੁਰੂ ਗ੍ਰੰਥ ਸਾਹਿਬ, ਤਾਂ ਉਹਨਾਂ ਦੀ ਵਾਰ-ਵਾਰ ਬੇਅਦਬੀ ਹੋ ਰਹੀ ਹੈ ਤੇ ਆਪਾਂ ਅੱਖਾਂ ਮੀਚੀਆਂ ਨੇ, ਕੰਨ ਬੰਦ ਨੇ, ਬਿਰਤੀ ਕਿਤੇ ਹੋਰ ਲਾਈ ਹੈ। ਤਾਂ ਚਲੋ ਮੌਜ ਹੈ ਮਾਲਕ ਦੀ, ਆਪਾਂ ਤਾਂ ਉਹਨਾਂ ਤੇ ਛੱਡਿਆ ਹੋਇਆ ਬਾਜਾਂ ਵਾਲੇ ਪਿਤਾ ਤੇ, ਜਦੋਂ ਚਾਹਣਗੇ ਬਣ ਜੂਗਾ।
ਦੋ ਮਹੀਨਿਆਂ ਤੋਂ ਉੱਪਰ ਟਾਈਮ ਹੋ ਗਿਆ, ਤੁਹਾਨੂੰ ਕੀ ਕਹਿਣਾ ਚਾਹੋਗੇ ਜੋ ਸਿੱਖ ਸੰਗਤ ਦੀ ਇਕੱਤਰਤਾ ਦੀ ਗੱਲ ਕਰਦੇ ਆ? ਕਿਉਂਕਿ ਮਸਲੇ ਕਹਿੰਦੇ ਇਕੱਤਰ ਹੋਣ ਦੇ ਨਾਲ ਇਕੱਠ ਜਿਹੜੇ ਹੱਲ ਹੁੰਦੇ ਨੇ, ਪਰ ਉਹ ਵੀ ਇਕੱਤਰਤਾ ਦਿਖਦੀ ਨਜ਼ਰ ਨਹੀਂ ਆ ਰਹੀ।
ਦੇਖੋ ਭੈਣ ਜੀ, ਗੁਰੂ ਸਾਹਿਬ ਨੇ ਮੇਰੀ ਡਿਊਟੀ ਲਾਈ ਸੀ ਵੀ ਪੁੱਤ ਜ਼ਮੀਨ ਤੇ ਨਹੀਂ ਕੁਝ ਕਰਨ ਦਿੰਦਾ ਪ੍ਰਸ਼ਾਸਨ, ਸਰਕਾਰਾਂ।
ਹੂੰ
ਇਹ ਚਾਰ ਦਿਨਾਂ ਤੋਂ ਬਾਅਦ ਚੱਕ ਕੇ ਲੈ ਜਾਂਦੇ ਆ, ਜਿਵੇਂ ਆਪਾਂ ਪਿਛਲੇ ਅੰਦੋਲਨਾਂ ਦੇ ਵਿੱਚ ਦੇਖਿਆ ਹੀ ਹੈ, ਜੋ ਵੀ ਆਪਾਂ ਅੰਦੋਲਨ ਸ਼ੁਰੂ ਕੀਤੇ ਨੇ ਤਾਂ ਉੱਤੇ ਸਰਕਾਰਾਂ ਨੇ ਆਪਣੀਆਂ ਨਲਾਇਕੀਆਂ ਦਿਖਾ ਕੇ ਗੋਲੀਆਂ ਤੱਕ ਚਲਾਈਆਂ ਨੇ, ਬਾਪੂ ਸੂਰਤ ਸਿੰਘ ਵਰਗੇ ਨੂੰ ਚੱਕ ਕੇ ਹਸਪਤਾਲਾਂ ਦੇ ਵਿੱਚ ਵੀ ਸਿੱਟੇ।
ਬਿਲਕੁਲ ਬਿਲਕੁਲ।
ਤਾਂ ਬਾਜਾਂ ਵਾਲੇ ਪਿਤਾ ਜੀ ਨੇ ਹੁਕਮ ਕੀਤਾ ਸੀ ਵੀ ਭਾਈ ਉੱਚੀ ਜਗ੍ਹਾ ਚੜ੍ਹ ਕੇ ਪੁੱਤ ਆਵਾਜ਼ ਮਾਰ ਕੌਮ ਨੂੰ।
ਜੀ।
ਮੈਂ ਤਾਂ ਭੈਣ ਸੱਤਰ ਦਿਨਾਂ ਤੋਂ ਲੱਗਿਆ ਹੋਇਆ ਆਵਾਜ਼ਾਂ ਮਾਰਨ ਨੂੰ, ਕਰਲਾ ਕਰਲਾ ਕੇ ਗੁਰੂ ਦਾ ਕੁੱਕਰ ਬਣ ਕੇ ਆਵਾਜ਼ਾਂ ਮਾਰ ਰਿਹਾ ਵੀ ਭਾਈ ਆ ਜਾਓ, ਗੁਰੂ ਬਿਨਾਂ ਕੁਛ ਨਹੀਂ, ਆ ਜਾਓ ਸਿੱਖ ਸੰਗਤ ਜੀ, ਗੁਰੂ ਬਿਨਾਂ ਕੁਛ ਨਹੀਂ।
ਹੂੰ ਜੀ।
ਪਰ ਮੇਨ ਗੱਲ ਕੀ ਹੈ, ਜ਼ਿਆਦਾਤਰ ਆਪਣੇ ਆਮ ਲੋਕਾਂ ਦਾ ਕਸੂਰ ਨਹੀਂ, ਆਪਣੇ ਜਿਹੜੇ ਸਿੱਖ ਪੰਥਕ ਲੀਡਰ ਨੇ ਨਾ, ਉਹਨਾਂ ਦਾ ਬਹੁਤ ਵੱਡਾ ਕਸੂਰ ਹੈ ਭੈਣ ਮੇਰੀ ਇਹ ਇਸ ਮਸਲੇ 'ਚ।
ਬਿਲਕੁਲ ਜੀ।
ਨਹੀਂ ਦੇਖੋ, ਮੈਂ ਤਾਂ ਮੈਂ ਤਾਂ ਕਦੇ ਵੀ ਨਹੀਂ ਕਿਹਾ ਹੈਗਾ ਵੀ ਤੁਸੀਂ ਮੇਰੀ ਜਾਨ ਬਚਾ ਲਓ, ਵੀ ਮੈਨੂੰ ਉਰੇ ਖਤਰਾ ਹੈ ਜੀ, ਆਹ ਵਾਹ। ਮੇਰੀ ਜਾਨ ਤਾਂ ਮੈਂ ਗੁਰੂ ਨੂੰ ਕੁਰਬਾਨ ਕਰਕੇ ਹੀ ਬੈਠਿਆ, ਮੌਤ ਕਬੂਲ ਕਰਕੇ ਹੀ ਬੈਠਿਆ। ਜਿੰਦ ਜਾਂਦੀ ਹੈ ਜਾਵੇ।
ਬਿਲਕੁਲ।
ਕੋਈ ਨਹੀਂ ਭਾਈ ਜੀ, ਭਾਵੁਕ ਨਾ ਹੋ, ਕੋਈ ਗੱਲ ਨਹੀਂ, ਚੜ੍ਹਦੀ ਕਲਾ ਤੁਸੀਂ ਸਿੰਘ।
ਵੀਰ ਜੀ, ਤੁਸੀਂ ਭਾਵੁਕ ਨਾ ਹੋਵੋ, ਕੌਮ ਨੂੰ ਤਾਂ ਤੁਸੀਂ ਆਪਣਾ ਸੁਨੇਹਾ ਦੇ ਰਹੇ ਹੋ। ਹੁਣ ਇਹ ਕੌਮ ਦਾ ਫਰਜ਼ ਬਣਦਾ ਹੈ ਕਿ ਉਹ ਕਿੰਨਾ ਕੁ ਸੁਹਿਰਦ ਹੈ ਇਸ ਮਸਲੇ ਨੂੰ ਲੈ ਕੇ। ਜੇ ਦੇਖਿਆ ਜਾਵੇ ਕਿਸਾਨੀ ਜੀ।
ਦੇਖੋ ਭੈਣ, ਪਤਾ ਕੀ ਹੈ, ਮੇਰਾ ਜਿਹੜਾ ਮਤਲਬ ਨਾ ਭਾਵੁਕਤਾ ਇਸ ਕਰਕੇ ਹੈ ਵੀ ਆਪਾਂ ਬਾਜਾਂ ਵਾਲੇ ਪਿਤਾ ਦਾ ਕਿਵੇਂ ਦੇਣ ਦੇਣਾ।
ਬਿਲਕੁਲ।
ਅੱਠ ਪੋਹ ਨੂੰ, ਛੇ ਪੋਹ ਨੂੰ ਗੁਰੂ ਸਾਹਿਬ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ।
ਬਿਲਕੁਲ, ਅੱਜ ਛੇ ਪੋਹ ਹੈ ਜੀ।
ਅੱਜ ਛੇ ਪੋਹ ਹੈ, ਅੱਜ ਗੁਰੂ ਸਾਹਿਬ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਤੇ ਆਪਣੇ ਆਪਣੇ ਕਿਵੇਂ ਪ੍ਰਸ਼ਾਦਾ ਪਚ ਰਿਹਾ, ਮੈਨੂੰ ਇਹ ਨਹੀਂ ਸਮਝ ਆ ਰਹੀ ਸਿੱਖਾਂ ਦੇ ਵੀ ਛੇ ਪੋਹ ਨੂੰ ਅੱਜ ਦੇ ਦਿਨ ਗੁਰੂ ਸਾਹਿਬ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਅੱਠ ਪੋਹ ਨੂੰ ਆਪਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ
ਹੂੰ ਹੂੰ
ਸ਼ਹੀਦੀ ਪ੍ਰਾਪਤ ਕੀਤੀ ਤੇ ਗੁਰੂ ਸਾਹਿਬ ਨੇ ਅੱਖ ਦੇ ਵਿੱਚੋਂ ਹੰਝੂ ਵੀ ਨਹੀਂ ਸੱਟਿਆ।
ਬਿਲਕੁਲ।
ਆਪਾਂ ਕਿਉਂ ਭੁੱਲ ਚੁੱਕੇ ਆਪਦੇ ਪਿਓ ਦੀ ਕੁਰਬਾਨੀ ਨੂੰ, ਆਪਦੇ ਪਿਓ ਦੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ ਆਪਾਂ ਕਿਵੇਂ ਭੁੱਲ ਗਏ, ਕਿਵੇਂ ਭੁੱਲ ਗਏ ਆਪਾਂ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਛੋਟੀਆਂ ਉਮਰਾਂ ਦੇ ਵਿੱਚ ਵੱਡੇ ਸਾਕੇ ਕਰ ਦਿਖਾ ਕਰਕੇ ਦਿਖਾ ਗਏ, ਤਸੀਹੇ ਵੀ ਝੱਲੇ ਜ਼ਾਲਮਾਂ ਦੇ, ਨੀਹਾਂ ਦੇ ਵਿੱਚ ਵੀ ਚਿਣਤੇ, ਪਰ ਈਨ ਨਹੀਂ ਮੰਨੀ।
ਬਿਲਕੁਲ।
ਉਹ ਮਾਤਾ ਗੁਜਰ ਕੌਰ ਦੇ ਬਲੀਦਾਨ ਨੂੰ ਆਪਾਂ ਕਿਵੇਂ ਭੁੱਲ ਗਏ? ਮੈਨੂੰ ਇਸ ਚੀਜ਼ ਦਾ ਦੁੱਖ ਹੈ ਬਸ, ਹੋਰ ਕੁਝ ਨਹੀਂ। ਵੀ ਆਪਾਂ ਕਦੋਂ ਜਾਗਾਂਗੇ ਜਦੋਂ ਆਪਣੇ ਘਰਾਂ ਦੇ ਵਿੱਚ ਆ ਕੇ ਦੁਸ਼ਮਣ ਆਪਣੀਆਂ ਇੱਜ਼ਤਾਂ ਨੂੰ ਹੱਥ ਪਾਉਣ ਲੱਗ ਗਿਆ। ਦੇਖੋ, ਜੇ ਆਪਣੇ ਗੁਰੂ ਦਾ ਸਤਿਕਾਰ ਨਹੀਂ ਤਾਂ ਆਪਣੇ ਪੱਲੇ ਕੀ ਹੈ?
ਬਿਲਕੁਲ।
ਜਿਹੜੇ ਗੁਰੂ ਗ੍ਰੰਥ ਸਾਹਿਬ ਵਾਸਤੇ ਆਪਣਾ ਪੰਥ ਮਹਾਨ ਹੈ। ਜੇ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਹੈ ਤਾਂ ਪੰਥ ਦਾ ਸਤਿਕਾਰ ਹੈ। ਬਿਨਾਂ ਗੁਰੂ ਗ੍ਰੰਥ ਸਾਹਿਬ ਤੋਂ ਪੰਥ ਦਾ ਕੀ ਹੈ? ਕੁਝ ਵੀ ਨਹੀਂ ਹੈ, ਮਿੱਟੀ ਹੈ।
ਕੁਛ ਨਹੀਂ।
ਆਪਣੇ ਸਿਰ ਤੇ ਦਸਤਾਰਾਂ ਸਜਾਉਣ ਦਾ ਵੀ ਕੋਈ ਫਾਇਦਾ ਨਹੀਂ ਨਾ ਫਿਰ, ਜੇ ਆਪਾਂ ਸ਼ਾਨ ਨਾਲ ਤਾਂ ਸਿੱਖ ਕਹਾ ਸਕਦੇ ਹਾਂ ਜੇ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਹੈ। ਭੈਣ ਮੇਰੀ, ਇਹ ਨਹੀਂ ਤਾਂ ਵਰਲਡ ਦੇ ਵਿੱਚ ਅੱਜ ਆਪਣੀ ਬੇਇੱਜ਼ਤੀ ਹੈ, ਵਰਲਡ ਦੇ ਵਿੱਚ।
ਜੀ ਬਿਲਕੁਲ। ਬਿਲਕੁਲ ਬਿਲਕੁਲ ਵੀਰ ਜੀ, ਜੇ ਦੇਖਿਆ ਜਾਵੇ ਤਾਂ ਹੁਣ ਕਿਸਾਨੀ ਮਸਲੇ ਨੂੰ ਹਰ ਕੋਈ ਦੇਖ ਰਿਹਾ। ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ, ਜੋ ਕਿ ਇੱਥੋਂ ਸਿਰਫ ਚਾਲੀ ਕਿਲੋਮੀਟਰ ਦੀ ਦੂਰੀ ਤੇ ਆ। ਜੇ ਸਾਰੀ ਸਿੱਖ ਕੌਮ ਉੱਥੇ ਪਹੁੰਚ ਸਕਦੀ ਆ ਤਾਂ ਕੀ ਇੱਥੇ ਗੇੜਾ ਲਾ ਕੇ ਨਹੀਂ ਜਾ ਸਕਦੀ? ਇੱਥੇ ਤੁਹਾਡਾ ਸਾਥ ਆ ਕੇ ਨਹੀਂ ਦੇ ਸਕਦੀ? ਇਹ ਵੀ ਬਹੁਤ ਦੁੱਖ ਦੀ ਗੱਲ ਹੈ ਕਿ ਸਭ ਤੋਂ ਪਹਿਲਾਂ ਜੇ ਦੇਖਿਆ ਜਾਵੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਹੀ ਮਸਲਾ, ਜੇ ਉਹ ਹੱਲ ਹੁੰਦਾ ਹੁੰਦਾ ਤਾਂ ਅੱਜ ਰੁਲਣਾ ਵੀ ਨਾ ਪੈਂਦਾ।
ਦੇਖੋ ਭੈਣ ਜੀ, ਇਹ ਲੋਕ ਨੇ ਨਾ ਜਿਹੜੇ ਰਾਜਨੀਤਿਕ ਲੋਕ ਨੇ, ਜਿਹੜੇ ਭਾਈ ਡੱਲੇਵਾਲ ਕੋਲ ਅੱਜ ਉਹ ਮਰਨ ਵਰਤ ਤੇ ਬੈਠੇ ਆ, ਇਹ ਜਾਂਦੇ ਨੇ ਉੱਥੇ ਰਾਜਨੀਤੀ ਕਰਨ। ਭੈਣ ਮੇਰੀਏ, ਇਹ ਆਪਾਂ ਨੂੰ ਸਮਝਣਾ ਪਊਗਾ।
ਜੀ। ਹੂੰ
ਜਿੰਨੇ ਵੀ ਉੱਥੇ ਟੋਲੇ ਜਾ ਰਹੇ ਨੇ ਇਕੱਠ ਲੈ ਲੈ ਕੇ, ਉਹ ਸਾਰੇ ਰਾਜਨੀਤੀ ਕਰਨ ਜਾ ਰਹੇ ਨੇ, ਫੋਟੋਆਂ ਖਿਚਾਉਣ ਜਾ ਰਹੇ ਨੇ, ਵੀਡੀਓਗ੍ਰਾਫੀ ਕਰਨ ਕਰਕੇ ਲੋਕਾਂ ਨੂੰ ਦਿਖਾਉਂਦੇ ਨੇ ਵੀ ਆਹ ਦੇਖੋ ਜੀ ਅਸੀਂ ਹਾਜ਼ਰੀ ਲਵਾਈ ਭਾਈ ਡੱਲੇਵਾਲ ਕੋਲ।
ਹੂੰ ਹੂੰ
ਪੰਥ ਨਾਲੇ ਇਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ।
ਜੀ।
ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੋਈ ਵੀ ਰਾਜਨੀਤਿਕ ਬੰਦਾ ਨਹੀਂ ਰੁਕਵਾਉਣਾ ਚਾਹੁੰਦਾ, ਕਿਉਂਕਿ ਇਹ ਪੱਟਾ ਮੁੱਦਾ ਬਣਾ ਕੇ ਵੋਟਾਂ ਲੈਂਦੇ ਨੇ ਫਿਰ ਆਪਣੇ ਸਿੱਖਾਂ ਤੋਂ।
ਬਿਲਕੁਲ।
ਠੀਕ ਹੈ ਨਾ ਜੀ?
ਹੂੰ
ਪਰ ਬਾਜਾਂ ਵਾਲੇ ਪਿਤਾ ਜੀ ਬਹੁਤ ਗੁੱਸੇ ਨੇ, ਇਹ ਸਭ ਤਲੇ ਮਲੇ ਜਾਣਗੇ ਜੇ ਟਾਈਮ ਸਿਰ ਨਾ ਜਾਗੇ, ਕਿਉਂਕਿ ਬਾਜਾਂ ਵਾਲੇ ਪਿਤਾ ਜੀ ਕਿਸੇ ਨੂੰ ਨਹੀਂ ਬਖਸ਼ਦੇ।
ਜੀ।
ਜਿਹੜੇ ਹੁਣ ਪੰਦਰਾਂ ਤੋਂ ਲੈ ਕੇ ਬੇਅਦਬੀਆਂ ਹੋਈਆਂ ਬਾਦਲਾਂ ਦੇ ਟਾਈਮ ਦੇ ਵਿੱਚ ਸ਼ੁਰੂ ਹੋਈਆਂ, ਉਹ ਬਾਦਲਾਂ ਨੂੰ ਮਾਲਕ ਨੇ ਲਾਤਾ ਖੁੰਝੇ।
ਹੂੰ ਬਿਲਕੁਲ।
ਇਹ ਬਾਜਾਂ ਵਾਲੇ ਪਿਤਾ ਜੀ ਬਖਸ਼ਦੇ ਕਿਸੇ ਨੂੰ ਨਹੀਂ। ਜਿੰਨਿਆਂ ਨੇ ਵੀ ਇਸ ਬੇਅਦਬੀ ਦੇ ਮੁੱਦੇ ਨੂੰ ਠੰਡਾ ਪਾਉਣਾ ਚਾਹਿਆ, ਮਾਲਕ ਨੇ ਲਾਤੇ ਖੁੰਝੇ ਸਾਰੇ।
ਹੂੰ
ਠੀਕ ਹੈ ਨਾ? ਤਾਂ ਜੇ ਆਪਾਂ ਖੁਆਰ ਹੋ ਕੇ ਚੱਲਾਂਗੇ ਤਾਂ ਗੁਰੂ ਸਾਹਿਬ ਤੋਂ ਫਿਰ ਆਪਾਂ ਕੀ ਭਾਲਦੇ ਹਾਂ?
ਜੀ।
ਮੈਂ ਤਾਂ ਇਹੀ ਹੱਥ ਜੋੜ ਕੇ ਬੇਨਤੀ ਕਰਦਾ, ਜੇ ਤੁਸੀਂ ਮਰੇ ਤੋਂ ਹੀ ਆਉਣਾ, ਮੈਂ ਵੀ ਮਰਨ ਵਰਤ ਰੱਖ ਲੈਣਾ, ਮੈਂ ਵੀ ਤਿਆਰ ਹਾਂ, ਕਿਉਂਕਿ ਮੈਂ ਉਰੇ ਕੋਈ ਜਾਨ ਬਚਾਉਣ ਵਾਸਤੇ ਤਾਂ ਬੈਠਿਆ ਨਹੀਂ। ਮੈਂ ਤਾਂ ਕਹਿਣਾ ਵੀ ਜੇ ਮੇਰੇ ਬਲੀਦਾਨ ਨਾਲ ਮੇਰੇ ਸੱਚੇ ਪਾਤਸ਼ਾਹ ਜੀ ਦਾ ਸਤਿਕਾਰ ਬਹਾਲ ਹੁੰਦਾ ਹੈ, ਮੈਂ ਤਾਂ ਤਿਆਰ ਹਾਂ ਭਾਈ, ਤੁਸੀਂ ਆਓ।
ਬਿਲਕੁਲ।
ਮੈਂ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵੱਡਾ ਐਲਾਨ ਕਰੂੰਗਾ। ਗਿਆਰਾਂ ਜਨਵਰੀ ਦਾ ਸਾਡਾ ਉਰੇ ਇਕੱਠ ਹੈ ਭੈਣ ਮੇਰੀ, ਇਹ ਵੱਡਾ ਇਕੱਠ ਹੈ।
ਜੀ। ਹਾਂ
ਸਾਰੀਆਂ ਪੰਥਕ ਜਥੇਬੰਦੀਆਂ ਨੂੰ, ਜਥੇਦਾਰਾਂ ਨੂੰ, ਸਭ ਨੂੰ ਅਸੀਂ ਸੱਦੇ ਪੱਤਰ ਦੇ ਕੇ ਆਏ ਹਾਂ। ਉਹ ਟੀਮ ਗਈ ਸੀ ਭੈਣ, ਤਾਂ ਉੱਥੇ ਆਪਾਂ ਵੱਡਾ ਐਲਾਨ ਕਰਾਂਗੇ।
ਜੀ।
ਮੈਂ ਵੀ ਹੁਣ ਜ਼ਿਆਦਾ ਟਾਈਮ ਇਸ ਡਿਪਰੈਸ਼ਨ ਦੇ ਵਿੱਚ ਨਹੀਂ ਰਹਿ ਸਕਦਾ ਵੀ ਕੌਮ ਕਿਉਂ ਨਹੀਂ ਸਾਥ ਦੇ ਰਹੀ।
ਬਿਲਕੁਲ।
ਕਦੇ ਮੈਨੂੰ ਇਹ ਹੁੰਦਾ ਹੈ ਵੀ ਮੇਰੀ ਮੰਗ ਕਿਤੇ ਗਲਤ ਤਾਂ ਨਹੀਂ, ਕਿਤੇ ਕੌਮ ਦੀ ਮੰਗ ਇਹ ਹੋਵੇ ਨਾ।
ਬਿਲਕੁਲ।
ਕਿਤੇ ਕੌਮ ਚਾਹੇ ਹੀ ਨਾ ਵੀ ਸਾਡੇ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਬਹਾਲ ਹੋਵੇ, ਬੇਅਦਬੀਆਂ ਰੋਕਣ, ਕਿਤੇ ਮੇਰੀ ਇਕੱਲੇ ਦੀ ਉਹ ਹੋਵੇ ਮੰਗ।
ਜੀ। ਬਿਲਕੁਲ।
ਕਦੇ ਕਦੇ ਮੈਨੂੰ ਇਹ ਵੀ ਮੇਰੇ ਦਿਮਾਗ ਤੇ ਬੋਝ ਪੈਂਦਾ ਵੀ ਸਿੱਖ ਆਪਣੇ ਕੀ ਪਤਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਚਾਹੁੰਦੇ ਹੋਣ ਵੀ ਹੋਈ ਜਾਵੇ, ਕੋਈ ਫਰਕ ਨਹੀਂ ਪੈਂਦਾ।
ਜੀ।
ਵੈਸੇ ਫਰਕ ਤਾਂ ਪੈਂਦਾ ਨਹੀਂ ਹੈਗਾ, ਨੱਬੇ ਪਰਸੈਂਟ ਲੋਕ ਤਾਂ ਘਰਾਂ ਦੇ ਵਿੱਚ ਸੁੱਤੇ ਪਏ ਐ।
ਬਿਲਕੁਲ।
ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈ ਤਾਂ ਜਾ ਕੇ ਕੋਈ ਰੋਸ਼ ਵੀ ਜ਼ਾਹਰ ਨਹੀਂ ਕਰਦਾ। ਸਾਢੇ ਚਾਰ ਸੌ ਤੋਂ ਉੱਪਰ ਬੇਅਦਬੀਆਂ ਹੋ ਚੁੱਕੀਆਂ, ਤਾਂ ਕੋਈ ਨਹੀਂ, ਬਾਜਾਂ ਵਾਲੇ ਪਿਤਾ ਜੀ ਕੁਝ ਵੀ ਕਰ ਸਕਦੇ ਨੇ, ਉਹਨਾਂ ਨੇ ਕਲਾ ਵਰਤਾਉਣੀ ਹੈ, ਉਹਨਾਂ ਨੇ ਆਪੇ ਵਰਤਾ ਦੇਣੀ ਹੈ ਕਲਾ।
ਜੀ। ਹਾਂ।
ਆਪਾਂ ਭੈਣ ਆਪਣਾ ਫਰਜ਼ ਸਮਝ ਕੇ ਗੁਰੂ ਬਾਜਾਂ ਵਾਲੇ ਪਿਤਾ ਦਾ ਕਰਜ਼ ਦਾ ਵਿਆਜ ਲਾ ਰਿਹਾ ਮੈਂ, ਠੀਕ ਹੈ ਨਾ? ਜਿੰਨੇ ਮੇਰੇ ਸਵਾਸ ਨੇ ਮੈਂ ਮਰਦੇ ਦਮ ਤੱਕ ਕਰਜ਼ ਲਾਉਂਦਾ ਰਹੂੰਗਾ, ਜਿੰਨੇ ਕੁ ਜੋਗਾ ਹੈਗਾ।
ਬਿਲਕੁਲ ਵੀਰ ਜੀ, ਜਿਸ ਤਰੀਕੇ ਦੇ ਨਾਲ ਹੁਣ ਤੁਸੀਂ ਗਿਆਰਾਂ ਜਨਵਰੀ ਨੂੰ ਇਕੱਠ ਰੱਖਣ ਦੀ ਮੰਗ ਕੀਤੀ ਆ, ਤਾਂ ਕੌਮ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਇਸ ਬਾਬਤ?
ਮੈਂ ਤਾਂ ਭੈਣ ਕੌਮ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਵੀ ਜੇ ਗੁਰੂ ਸਾਹਿਬ ਨੂੰ ਆਪਣਾ ਪਿਤਾ ਮੰਨਦੇ ਹੋ, ਗੁਰੂ ਪਿਤਾ ਮੰਨਦੇ ਹੋ, ਤਾਂ ਆਓ ਭਾਈ ਸਾਰੇ ਰਲ ਮਿਲ ਕੇ ਆਪਾਂ ਕੋਈ ਹੰਭਲਾ ਮਾਰ ਕੇ ਕਾਨੂੰਨ ਬਣਵਾਈਏ, ਬੇਅਦਬੀਆਂ ਰੁਕਵਾਈਏ। ਦੂਜਾ ਨੰਬਰ, ਜੇ ਚਾਹੁੰਦੇ ਨੇ ਵੀ ਹਾਂ ਡੱਲੇਵਾਲ ਵਾਂਗੂ ਮਰਨ ਵਰਤ ਤੇ ਬੈਠੇ, ਮੈਂ ਉਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਐਲਾਨ ਕਰਨ ਜਾ ਰਿਹਾ ਭੈਣ। ਮੈਂ ਵੀ ਆਪਦੀ ਜਾਨ ਲੁਕੋ ਕੇ ਨਹੀਂ ਰੱਖਣੀ, ਕਿਉਂਕਿ ਮੈਂ ਕੁਰਬਾਨ ਕਰਨ ਵਾਸਤੇ ਹੀ ਬੈਠਾ। ਜੇ ਲੋਕ ਚਾਹੁੰਦੇ ਨੇ ਵੀ ਅਸੀਂ ਮਰੇ ਤੋਂ ਜਾਣਾ, ਕੋਈ ਨਹੀਂ, ਤੁਸੀਂ ਮਰੇ ਤੋਂ ਆ ਜਾਓ, ਪਰ ਕਾਨੂੰਨ ਬਣਵਾ ਲਓ, ਬੇਅਦਬੀਆਂ ਰੁਕਵਾ ਲਓ। ਮੇਰੀ ਹੱਥ ਜੋੜ ਕੇ ਇਹੀ ਬੇਨਤੀ ਹੈ ਵੀ ਮੈਨੂੰ ਕੋਈ ਸ਼ੋਹਰਤ ਨਹੀਂ ਚਾਹੀਦੀ, ਮੈਂ ਕੋਈ ਲੀਡਰ ਨਹੀਂ ਬਣਨਾ,
ਜੀ।
ਨਾ ਮੈਂ ਕੋਈ ਐਸਜੀਪੀਸੀ ਦਾ ਮੈਂਬਰ ਬਣਨਾ।
ਜੀ।
ਮੈਨੂੰ ਤਾਂ ਮੈਂ ਤਾਂ ਗੁਰੂ ਦਾ ਕੁੱਕਰ ਆ, ਮੈਂ ਆਪਦੇ ਗੁਰੂ ਨੂੰ ਪਿਆਰ ਕਰਦਾ ਆਪਦੇ ਪਰਿਵਾਰ ਤੋਂ ਵੱਧ ਕੇ, ਆਪਦੀ ਜ਼ਿੰਦਗੀ ਤੋਂ ਵੱਧ ਕੇ।
ਜੀ।
ਮੈਂ ਬੇਅਦਬੀਆਂ ਨਾ ਸਹਾਰਦੇ ਹੋਏ ਇੱਥੇ ਚੜ ਗਿਆ। ਹੁਣ ਤੁਸੀਂ ਜਿਉਂਦੇ ਸਾਥ ਦੇਣਾ ਤਾਂ ਭਾਈ ਤੁਹਾਡੇ ਸ਼ਾਬਾਸ਼ ਏ, ਜੇ ਤੁਸੀਂ ਮਰੇ ਤੋਂ ਆਉਣਾ ਕੋਈ ਗੱਲ ਨਹੀਂ ਭਾਈ, ਮਰੇ ਤੋਂ ਆ ਜਿਓ, ਕਾਨੂੰਨ ਬਣਵਾ ਲਓ, ਬੇਅਦਬੀਆਂ ਰੁਕਵਾ ਲਓ।
ਜੀ।
ਮੇਰੀ ਤਾਂ ਇਹੀ ਹੱਥ ਜੋੜ ਕੇ ਬੇਨਤੀ।
ਪਰ ਭਾਈ ਗੁਰਜੀਤ ਸਿੰਘ ਜੀ, ਤੁਹਾਨੂੰ ਵੀ ਪਤਾ ਆ ਕਿ ਸਰਕਾਰ ਨੇ ਕਾਨੂੰਨ ਬਣਾਉਣਾ ਆ, ਤਾਂ ਜਿਹਦੇ ਸਾਹਮਣੇ ਕਿਤੇ ਨਾ ਕਿਤੇ ਜਾਨਾਂ ਦੀਆਂ ਜਿਹੜੀਆਂ ਕਹਿ ਸਕਦੇ ਆ ਜਾਨਾਂ ਦੀ ਕੁਰਬਾਨੀ ਵੀ ਤੁਸੀਂ ਦੇ ਦੋਗੇ ਤਾਂ ਵੀ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਤੁਸੀਂ ਦੇਖ ਹੀ ਸਕਦੇ ਹੋ ਜੇ ਕਾਨੂੰਨ ਹੀ ਬਣਾਉਣਾ ਹੁੰਦਾ ਤਾਂ ਹੁਣ ਤੱਕ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬੇਅਦਬੀਆਂ ਰੋਕ ਹੀ ਲਾ ਦਿੰਦੇ, ਉਹਨਾਂ ਤੇ ਹੀ ਕੋਈ ਸਖਤ ਐਕਸ਼ਨ ਲੈ ਲੈਂਦੇ, ਉਹਨਾਂ ਨੂੰ ਸਜ਼ਾਵਾਂ ਦੇ ਦਿੰਦੇ ਜਿਨ੍ਹਾਂ ਨੇ ਕੀਤੀਆਂ।
ਭੈਣ ਮੇਰੀਏ, ਇਸ ਚੀਜ਼ ਦਾ ਤੁਸੀਂ ਬਹੁਤ ਵਧੀਆ ਸਵਾਲ ਕੀਤਾ ਹੈ।
ਦੇਖੋ, ਮੈਂ ਇਸ ਟਾਈਮ ਬਾਜਾਂ ਵਾਲੇ ਪਿਤਾ ਦੀ ਜੋ ਮੈਨੂੰ ਇਹ ਡਿਊਟੀ ਲਾਈ ਹੈ ਬਾਜਾਂ ਵਾਲੇ ਪਿਤਾ ਨੇ, ਮੈਂ ਉਹ ਨਿਭਾ ਰਿਹਾ। ਜਿਹੜੀ ਆਪਾਂ ਜਾਨ ਵਾਰਨੀ ਹੈ, ਉਹ ਗੁਰੂ ਦੇ ਪਿਆਰ ਦੇ ਵਿੱਚ ਵਾਰਨੀ ਹੈ। ਸਰਕਾਰਾਂ ਦਾ ਨਾਸ਼ ਕਰਨਾ ਬਾਜਾਂ ਵਾਲੇ ਪਿਤਾ ਨੇ ਆਪ।
ਜੀ।
ਠੀਕ ਹੈ ਜੀ। ਸਰਕਾਰਾਂ ਚਾਹਣ ਨਾ ਚਾਹਣ, ਉਹਦੇ ਨਾਲ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ। ਨਾਸ਼ ਕਰਨਾ ਬਾਜਾਂ ਵਾਲੇ ਪਿਤਾ ਨੇ, ਕਿਉਂਕਿ ਆਪਾਂ ਨੂੰ ਬਾਜਾਂ ਵਾਲੇ ਪਿਤਾ ਤੇ ਭਰੋਸਾ ਹੈ। ਜਦੋਂ ਸਾਰਾ ਪਰਿਵਾਰ ਵਾਰ ਕੇ ਬਾਜਾਂ ਵਾਲੇ ਪਿਤਾ ਜੀ ਨਾਲ ਦੇ ਸਿੰਘਾਂ ਨੂੰ ਸ਼ਹੀਦ ਕਰਵਾ ਕੇ ਭਾਣਾ ਮੰਨ ਕੇ ਮਾਛੀਵਾੜੇ ਦੇ ਜੰਗਲਾਂ ਵਿੱਚ ਹੋ ਕੇ ਪਿੰਡਾਂ ਵਿੱਚ ਵੜੇ ਸੀ ਤਾਂ ਲੋਕਾਂ ਨੇ ਭੈਣ ਮੇਰੀ ਇਹ ਦਰਵਾਜ਼ੇ ਲਾ ਲਏ ਸੀ
ਜੀ, ਹੂੰ
ਵੀ ਮੌਕੇ ਦੀਆਂ ਮੁਗਲ ਸਰਕਾਰਾਂ ਕਿਤੇ ਸਾਨੂੰ ਵੀ ਨਾ ਕਤਲ ਕਰ ਦੇਣ ਜੇ ਗੁਰੂ ਸਾਹਿਬ ਨੂੰ ਸ਼ਰਨ ਦੇਤੀ।
ਹੂੰ
ਇਹ ਤਾਂ ਉਦੋਂ ਨਹੀਂ ਗੁਰੂ ਦੇ ਬਣੇ, ਪਰ ਜਦੋਂ ਗੁਰੂ ਨੇ ਦੇਖਿਆ ਵੀ ਇਹ ਸਾਰੇ ਮੁਰਦੇ ਨੇ, ਇਹ ਕੁਝ ਨਹੀਂ ਕਰ ਸਕਦੇ, ਫਿਰ ਜਾ ਕੇ ਕਿਵੇਂ ਹਜੂਰ ਸਾਹਿਬ ਬਾਬਾ ਬੰਦਾ ਸਿੰਘ ਬਹਾਦਰ ਨੂੰ, ਇੱਕ ਬੈਰਾਗੀ ਸਾਧ ਨੂੰ ਆਪੜਾ ਦੇ ਕੇ ਮੁਗਲਾਂ ਦਾ ਨਾਸ਼ ਕਰਾਤਾ।
ਹੂੰ ਬਿਲਕੁਲ।
ਇਹ ਮੌਜ ਹੈ ਉਸ ਬਾਜਾਂ ਵਾਲੇ ਪ੍ਰੀਤਮ ਪਿਆਰੇ ਦੀ। ਤਾਂ ਮੈਨੂੰ ਜਿਹੜਾ ਭਰੋਸਾ ਹੈ ਨਾ, ਉਹ ਬਾਜਾਂ ਵਾਲੇ ਪਿਤਾ ਤੇ ਹੈ।
ਜੀ।
ਜਿਹੜਾ ਮੈਂ ਆਪਣਾ ਬਲੀਦਾਨ ਦੇਣਾ, ਉਹ ਗੁਰੂ ਦੇ ਚਰਨਾਂ 'ਚ ਦੇਣਾ ਹੈ। ਬਾਕੀ ਇਹ ਵੀ ਕੋਈ ਦੇਖੋ, ਸਵਾਸ ਨੇ ਉਸ ਪਰਮਾਤਮਾ ਦੇ ਹੱਥ।
ਹੂੰ
ਕਿੰਨੇ ਸਵਾਸ ਆਪਾਂ ਲੈਣੇ ਆ, ਕਿੰਨੀ ਜ਼ਿੰਦਗੀ ਜਿਉਣਾ, ਉਹ ਉਸ ਬਾਜਾਂ ਵਾਲੇ ਪਿਤਾ ਦੇ ਹੱਥ 'ਚ, ਉਸ ਅਕਾਲ ਪੁਰਖ ਦੇ ਹੱਥ 'ਚ।
ਜੀ,
ਆਪਾਂ ਉਹਨਾਂ ਨੂੰ ਆਪਣਾ ਸੀਸ ਸੌਂਪਿਆ ਹੋਇਆ। ਉਹ ਦੇਖਦੇ ਆ ਹੁਣ ਕਿੰਨਾ ਟਾਈਮ ਗੁਰੂ ਸਾਹਿਬ ਆਪਾਂ ਨੂੰ ਇੱਥੇ ਬਿਠਾ ਕੇ ਰੱਖਦੇ ਨੇ। ਠੀਕ ਹੈ ਨਾ ਜੀ? ਪਰ ਜੇ ਕੌਮ ਨਾ ਜਾਗੀ ਤਾਂ ਸਰਕਾਰਾਂ ਨੇ ਕਦੇ ਵੀ ਕਾਨੂੰਨ ਨਹੀਂ ਬਣਾਉਣਾ। ਮੇਰੇ ਵਰਗੇ ਜੇ ਦਸ ਉਰੇ ਆਪਣਾ ਬਲੀਦਾਨ ਦੇ ਦੇਣ ਤਾਂ ਸਰਕਾਰਾਂ ਚਾਹੁੰਦੀਆਂ ਨੇ ਵੀ ਸਿੱਖ ਵੇਸਲੇ ਹੋਣ, ਆਪਣੇ ਗੁਰੂ ਪ੍ਰਤੀ ਇਮਾਨਦਾਰ ਨਾ ਹੋਣ। ਸਰਕਾਰਾਂ ਚਾਹੁੰਦੀਆਂ ਨੇ, ਪਰ ਹੁਣ ਸਿੱਖ ਕੀ ਚਾਹੁੰਦੇ ਨੇ? ਜੋ ਆਪਣੇ ਆਪ ਨੂੰ ਸਿੰਘ ਕਹਾਉਂਦੇ ਨੇ, ਕੌਰ ਕਹਾਉਂਦੇ ਨੇ, ਭਾਈ ਉਹ ਗੁਰੂ ਪ੍ਰਤੀ ਕਿੰਨੇ ਕਾ ਇਮਾਨਦਾਰ ਨੇ, ਉਹ ਗੁਰੂ ਨੂੰ ਆਪਣਾ ਅੱਗੇ ਆ ਕੇ ਦਿਖਾਉਣ। ਬਾਕੀ ਕਰਨਾ ਦਾ ਬਾਜਾਂ ਵਾਲੇ ਪਿਤਾ ਨੇ ਆ, ਉਹਨਾਂ ਨੇ ਇੱਕ ਮਿੰਟ ਦੇ ਵਿੱਚ ਖਲਕਤ ਹਿਲਾ ਕੇ ਰੱਖ ਦੇਣੀ ਹੈ। ਮੇਰੀ ਤਾਂ ਹਰ ਦੋਏ ਟਾਈਮ ਦੀ ਇਹੀ ਅਰਦਾਸ ਹੈ ਬਾਜਾਂ ਵਾਲੇ ਪਿਤਾ ਦੇ ਚਰਨਾਂ 'ਚ ਵੀ ਦਾਤਾ ਜੀ ਤੁਸੀਂ ਕਰਨਾ, ਇਹ ਮਰੇ ਹੋਏ ਲੋਕਾਂ ਤੋਂ ਮੈਂ ਆਸ ਨਹੀਂ ਰੱਖਦਾ ਤੁਸੀਂ ਕਰਨਾ।
ਜੀ,
ਇਹ ਪੈਸੇ ਦੇ ਪਿੱਛੇ ਲੱਗ ਗਏ, ਇਹ ਲਾਲਚਾਂ ਦੇ ਪਿੱਛੇ ਲੱਗ ਗਏ, ਜਿਹਨੇ ਘਾਣ ਕਰਤਾ ਸਾਡੀ ਸਿੱਖੀ ਦਾ।
ਬਿਲਕੁਲ।
ਸਾਡੇ ਜਥੇਦਾਰ ਵੀ ਵਿਕ ਗਏ, ਸਾਡੀਆਂ ਸੰਪਰਦਾਵਾਂ ਵੀ, ਸਾਡੇ ਸਾਰੇ ਦੇ ਸਾਰੇ ਲੀਡਰ ਪੈਸੇ ਦੇ ਪਿੱਛੇ ਲੱਗ ਗਏ। ਗੁਰੂ ਦੀ ਤਾਂ ਬੇਅਦਬੀ ਦਿਖਦੀ ਹੋਣੀ ਕਿਸੇ ਨੂੰ। ਨੌ ਦਸ ਸਾਲ ਹੋ ਗਏ ਬੇਅਦਬੀਆਂ ਹੁੰਦੀਆਂ ਨੂੰ, ਉਹ ਕਿੱਥੇ ਨੇ ਸਾਡੇ ਵੱਡੇ ਵੱਡੇ ਸੂਰਮੇ, ਕਿਉਂ ਨਹੀਂ ਗੁਰੂ ਦੀ ਬੇਅਦਬੀ ਰੁਕਵਾ ਰਹੇ?
ਬਿਲਕੁਲ।
ਮੈਂ ਤਾਂ ਬਸ ਬਾਜਾਂ ਵਾਲੇ ਪਿਤਾ ਤੇ ਭਰੋਸਾ ਰੱਖ ਕੇ ਬੈਠਿਆ ਪੈਣਾ, ਬਲੀਦਾਨ ਦੇਣਾ ਗੁਰੂ ਦੇ ਪਿਆਰ ਚ ਦੇਣਾ।
ਜੀ, ਬਹੁਤ ਧੰਨਵਾਦ। ਬਿਲਕੁਲ ਭਾਈ ਗੁਰਜੀਤ ਸਿੰਘ ਜੀ, ਬਹੁਤ ਧੰਨਵਾਦ। ਆਸ ਕਰਦੇ ਜਿਹੜਾ ਤੁਹਾਡਾ ਭਰੋਸਾ ਕਲਗੀਧਰ ਪਾਤਸ਼ਾਹ 'ਤੇ ਦ੍ਰਿੜ ਵਿਸ਼ਵਾਸ ਆ, ਉਹੀ ਕਿਤੇ ਨਾ ਕਿਤੇ ਐਸਾ ਰੰਗ ਲਿਆਵੇ। ਸੋ ਭਾਈ ਗੁਰਜੀਤ ਸਿੰਘ ਜੀ ਤਾਂ ਆਪਣਾ ਫਰਜ਼ ਨਿਭਾ ਰਹੇ ਨੇ, ਟਾ/ਵਰ ਤੇ ਚੜੇ ਹੋਏ ਨੇ। ਕਹਿੰਦੇ ਜੇ ਮਰਨ ਤੇ ਹੀ ਇਕੱਠੇ ਹੁੰਦੇ ਹੋ ਤਾਂ ਉਹ ਵੀ ਕਰ ਦਿੰਨੇ ਆ, ਪਰ ਇਹ ਹੁਣ ਕੌਮ ਨੂੰ ਸੋਚਣਾ ਪਏਗਾ, ਕੌਮ ਸੁਹਿਰਦ ਹੋਵੇ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜੇ ਬੇਅਦਬੀ ਦਾ ਕਾਨੂੰਨ ਬਣਾਉਣਾ ਤਾਂ ਇੱਕ ਮਿੰਟ 'ਚ ਕਾਨੂੰਨ ਬਣ ਸਕਦਾ ਆ, ਜੇ ਤੁਸੀਂ ਇੱਕ ਥਾਂ ਇਕੱਠੇ ਹੋ ਜਾਓ। ਬਾਣੀ 'ਚ ਲਿਖਿਆ ਕਿ ਮਿਲੋ ਇਕੱਤਰ ਹੋਵੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਤਾਂ ਕਿਤੇ ਨਾ ਕਿਤੇ ਜੇ ਤੁਸੀਂ ਇਕੱਠੇ ਹੋਵੋਗੇ ਤਾਂ ਹੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹੋ ਰਹੀਆਂ ਬੇਅਦਬੀਆਂ ਤੇ ਕਾਨੂੰਨ ਬਣ ਸਕਦਾ। ਮਸਲੇ ਬਹੁਤ ਚੱਲਦੇ ਨੇ, ਪਰ ਉਸ ਤੋਂ ਵੱਡਾ ਮਸਲਾ ਜਿਹੜਾ ਤੁਹਾਡੇ ਗੁਰੂ ਦਾ, ਜੇ ਤੁਹਾਡਾ ਗੁਰੂ ਸੇਫ ਨਹੀਂ, ਸਾਡੇ ਗੁਰੂ ਸੇਫ ਨਹੀਂ, ਤਾਂ ਤੁਸੀਂ ਕਿੱਥੋਂ ਸੇਫ ਹੋ ਸਕਦੇ? ਬਹੁਤ ਵੱਡਾ ਮਸਲਾ ਹੈ। ਸੋ ਅਸੀਂ ਤਾਂ ਆਪਣਾ ਫਰਜ਼ ਨਿਭਾ ਰਹੇ ਹਾਂ। ਸੋ ਇਹ ਤੁਸੀਂ ਦੇਖ ਸਕਦੇ ਹੋ ਇੱਥੇ ਮੋਰਚਾ ਲਾਇਆ ਹੋਇਆ, ਵੀਰ ਸੇਵਾਵਾਂ ਕਰ ਰਹੇ ਨੇ, ਉਹ ਆਪਣਾ ਫਰਜ਼ ਨਿਭਾ ਰਹੇ ਨੇ, ਕਿਉਂਕਿ ਇਹ ਜਿਹੜਾ ਮੋਰਚਾ ਉਹ ਧਰਮ ਦਾ ਮੋਰਚਾ ਆ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਹੋ ਰਹੀਆਂ ਬੇਅਦਬੀਆਂ ਤੇ ਕਾਨੂੰਨ ਬਣਾਉਣ ਦਾ ਮਸਲਾ ਹੈ। ਸੋ ਜੁੜੇ ਰਹੋ ਇੱਕ ਸੁਨੇਹਾ ਚੈਨਲ ਦੇ ਨਾਲ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਭਾਈ ਗੁਰਜੀਤ ਸਿੰਘ ਜੀ ਦੀ ਆਵਾਜ਼ ਨੂੰ ਹਰ ਉਸ ਕੌਮ ਤੱਕ ਪਹੁੰਚਾਇਓ ਜੋ ਇਹ ਹਜੇ ਬੈਠੇ ਨੇ, ਇਹ ਸੋਚਦੇ ਨੇ ਕਿ ਸਾਨੂੰ ਕੀ ਲੈਣਾ, ਭਾਈ ਗੁਰਜੀਤ ਸਿੰਘ ਜੀ ਚੜੇ ਨੇ ਉੱਪਰ, ਆਪੇ ਆ ਜਾਣਗੇ ਥੱਲੇ, ਜਾਂ ਸ਼ਹੀਦ ਹੁੰਦੇ ਆ ਤਾਂ ਹੋ ਲੈਣ ਦੋ। ਇਹ ਇੱਕ ਵੀਰ ਨਹੀਂ, ਇਸ ਤਰ੍ਹਾਂ ਬਹੁਤ ਹੀ ਸਿੰਘ ਇਕੱਠੇ ਹੋ ਕੇ ਹੋਰ ਚੜ੍ਹਨ ਲਈ ਤਿਆਰ ਹੋ ਜਾਣਗੇ। ਜੇ ਤੁਸੀਂ ਕਾਨੂੰਨ ਬਣਾ ਦੋਗੇ ਤਾਂ ਤੁਸੀਂ ਸੇਫ ਜਿਹੜਾ ਉਹ ਰਹਿ ਸਕਦੇ। ਹੁਣ ਖਨੌਰੀ ਬਾਰਡਰ ਤੋਂ ਚਾਲੀ ਕਿਲੋਮੀਟਰ ਦੀ ਦੂਰੀ ਤੇ ਇਹ ਸਮਾਣਾ ਮੋਰਚਾ ਲੱਗਿਆ ਹੋਇਆ, ਕਿ ਇਹ ਕੌਮ ਦਾ ਫਰਜ਼ ਨਹੀਂ ਬਣਦਾ ਜੇ ਉਧਰ ਨੂੰ ਗੱਡੀ ਲੈ ਕੇ ਜਾ ਸਕਦੇ ਤੇ ਇੱਧਰ ਵੀ ਆ ਜਾਣ। ਸੋ ਸਾਡਾ ਤਾਂ ਇਹੀ ਮੈਸੇਜ ਆ ਕਿ ਗਿਆਰਾਂ ਜਨਵਰੀ ਨੂੰ ਇਕੱਠ ਕਰਨ ਜਾ ਰਹੇ ਨੇ ਭਾਈ ਗੁਰਜੀਤ ਸਿੰਘ ਜੀ, ਵੱਡਾ ਫੈਸਲਾ ਲੈਣਗੇ। ਸੋ ਇਸ ਫੈਸਲੇ ਦਾ ਹਰ ਕੋਈ ਸਾਥ ਦੇਵੇ। ਜੁੜੇ ਰਹੋ ਇੱਕ ਸੁਨੇਹਾ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।